ਆਹ ਦੇਖੋ ਬਾਈ ਜੀ, ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪਿੰਡ ਰਾਮਗੜ ਰੁੜਕੀ ਦੀ ਹੈ। ਇਹ ਜਦੋਂ ਮੁੰਡੇ ਆਏ ਹਨ ਨਾ, ਇਹ ਚੋਰ ਹਨ। ਹੁਣ ਦੇਖਿਓ ਕਿੱਦਾਂ ਇਹ ਆਟਾ ਚੱਕੀ ਦੇ ਵਿੱਚ ਵੜਨਗੇ ਤੇ ਆਟਾ ਚੱਕੀ ਦੇ ਵਿੱਚੋਂ ਚੋਰੀ ਕਰਕੇ ਲੈ ਜਾਣਗੇ। ਹੁਣ ਦੇਖਿਓ ਤੁਸੀਂ, ਇਹ ਜੋ ਹੈ ਨਾ ਥੈਲਾ ਲੱਦਿਆ ਹੋਇਆ ਨਾ, ਦਿਖ ਰਿਹਾ ਤੁਹਾਨੂੰ ਪੀਲੇ ਪੀਲਾ ਜਿਹਾ, ਇਹ ਵੀ ਸਾਡੇ ਪਿੰਡ ਤੋਂ ਚੁੱਕ ਕੇ ਲਏ। ਇਹਨਾਂ ਨੇ ਪਹਿਲਾਂ ਵੀ ਛੇ ਥੈਲੇ ਇੱਦਾਂ ਹੀ ਚੁੱਕੇ ਹਨ, ਇੱਕ ਹੀ ਘਰ ਦੇ, ਹੁਣ ਵੀ ਉੱਥੋਂ ਹੀ ਚੁੱਕ ਕੇ ਲੈ ਕੇ ਆਏ। ਹੁਣ ਦੇਖਿਓ ਬਾਈ ਜੀ ਕਿੱਦਾਂ ਵੜਨਗੇ ਅੰਦਰ ਚੱਕੀ ਦੇ ਵਿੱਚੋਂ। ਹੁਣ ਦੇਖਿਓ, ਉੱਧਰ ਦੇਖਣ ਗਿਆ, ਦੇਖੋ ਇਹ ਵੀ ਕੋਈ ਹੈਗਾ ਤਾਂ ਨਹੀਂ ਉੱਧਰ। ਜਿਹਨੇ ਇਹਨੂੰ ਪਤਾ ਲੱਗਿਆ ਵੀ ਇੱਧਰ ਕੋਈ ਹੈਗਾ ਨਹੀਂ। ਹੁਣ ਦੇਖਿਓ ਕਿੱਦਾਂ ਸ਼ਟਰ ਦੇ ਥੱਲੋਂ ਜਾਏਗਾ ਇਹ। ਦੇਖੋ, ਪਹਿਲਾਂ ਦੇਖ ਰਿਹਾ ਵੀ ਕੋਈ ਹੈਗਾ ਤਾਂ ਨਹੀਂ ਅੰਦਰ। ਹੁਣ ਇਹ ਚੈੱਕ ਕਰ ਰਿਹਾ ਇੱਧਰ ਉੱਧਰ ਕੋਈ ਹੈਗਾ ਤਾਂ ਨਹੀਂ, ਰੋਡ 'ਤੇ ਕੋਈ ਆ ਜਾ ਤਾਂ ਨਹੀਂ ਰਿਹਾ। ਜਾਂ ਇਹਨੂੰ ਲੱਗੇਗਾ ਵੀ ਕੋਈ ਆ ਜਾ ਨਹੀਂ ਰਿਹਾ, ਫਿਰ ਦੇਖਿਓ ਕਿੱਦਾਂ ਵੜੂਗਾ ਇਹ। ਤੇ ਉਹ ਦੇਖੋ, ਚਲਾ ਗਿਆ ਬਾਈ ਜਿੰਦਰ, ਉਹ ਚਲਾ ਗਿਆ। ਉਹ ਦੇਖੋ, ਉਹ ਕੱਢ ਲਿਆ ਬਾਈ ਜੀ ਮੱਕੀ ਦੀ ਬੋਰੀ। ਉਹ ਦੇਖੋ, ਹੁਣ ਇਹਨੇ ਰੱਖਦੀ। ਹੁਣ ਦੇਖੋ ਕਿੱਦਾਂ ਚੁੱਕ ਕੇ ਰੱਖੇਗਾ। ਦੇਖੋ ਬਾਈ ਕਿੰਨੇ ਨਿੱਡਰ ਹੋ ਗਏ ਹਨ ਇਹ। ਦੇਖੋ ਬਾਈ ਜੀ, ਇਹਨਾਂ ਨੂੰ ਕੋਈ ਖੌਫ ਨਹੀਂ ਰਿਹਾ। ਦਿਨ ਦਿਹਾੜੇ ਸਾਢੇ ਦਸ ਵੱਜ ਰਹੇ ਹਨ ਸਵੇਰ ਦੇ, ਇਹ ਕਿੱਦਾਂ ਚੋਰੀ ਕਰ ਰਹੇ ਹਨ ਇਹ। ਬੰਦੇ ਆ ਜਾ ਵੀ ਰਹੇ ਹਨ, ਇਹਨਾਂ ਨੂੰ ਕੁਝ ਨਹੀਂ, ਉਹ ਕੋਈ ਚੱਕਰ ਨਹੀਂ ਹੈ ਵੀ ਕੋਈ ਆ ਜਾ ਰਿਹਾ, ਕੋਈ ਸਾਨੂੰ ਦੇਖ ਰਿਹਾ। ਆ ਦੇਖੋ ਇਹ।
ਉਹ ਦੇਖੋ, ਉਹ ਦੂਜਾ ਥੈਲਾ ਗਿਰ ਗਿਆ ਉਹਦੇ ਕੋਲ। ਹੁਣ ਦੇਖਿਓ, ਬੋਰੀ ਲੱਦ ਕੇ ਉੱਪਰ ਦੂਜਾ ਥੈਲਾ ਲੱਦ ਲਏਗਾ। ਇਹ ਲਓ। ਸੋ ਬਾਈ ਜੀ, ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਕਿ ਇਹ ਦੋਨੋਂ ਪਕੜੇ ਜਾਣ, ਕਿਉਂਕਿ ਪਹਿਲਾਂ ਵੀ ਇਹ ਸਾਡੇ ਪਿੰਡ ਵਿੱਚੋਂ ਛੇ ਥੈਲੇ ਵਿੱਕੀ ਡਾਕਟਰ ਹੈਗਾ ਨਹੀਂ ਸਾਡੇ ਪਿੰਡ ਦਾ, ਉਹਦੇ ਘਰੋਂ ਚੁੱਕ ਕੇ ਲੈ ਕੇ ਗਏ ਹਨ ਜੀਰੀ ਦੇ।